ਰਿਹਾ ਹੈ। ਕੰਗਨਾ ਦੇ ਬਿਆਨ ਤੇ ਇੱਕ ਵਾਰ ਫਿਰ ਤੋਂ ਆਪ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਕੰਗਨਾ ਦੇ ਬਿਆਨ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਕਿਸਾਨ ਤੇ ਪੰਜਾਬੀਆਂ ਅੱਤਵਾਦੀਆਂ ਕਹਿੰਦੀ ਰਹਿੰਦੀ ਹੈ ਕੰਗਨਾ।
ਬੀਜੇਪੀ ਦੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ Kangana Ranaut ਲਗਾਤਾਰ ਜਿਹੜੇ ਹੈ ਇਸ ਤਰ੍ਹਾਂ ਦੇ ਬਿਆਨ ਦੇ ਰਹੀ ਹੈ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਆ। ਕਦੇ ਉਹ ਕਿਸਾਨ ਜਥੇਬੰਦੀਆਂ ਨੂੰ, ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਤੋਂ ਇਹ ਕਿਸਾਨ ਅੰਦੋਲਨ ਚੱਲਿਆ ਸੀ ਜਾਂ ਹਰ ਉਹ ਅੰਦੋਲਨ ਜੋ ਬੀਜੇਪੀ ਦੀਆਂ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦਾ ਹੈਗਾ, ਉਸ ਨੂੰ ਇਸ ਤਰੀਕੇ ਨਾਲ ਬਦਨਾਮ ਕਰਨਾ ਬੀਜੇਪੀ ਦੀ ਇੱਕ ਕਾਰਜ ਸ਼ੈਲੀ ਹੈਗੀ ਹੈ ਔਰ ਉਸੇ ਕਾਰਜ ਸ਼ੈਲੀ ਦੇ ਉੱਤੇ ਜਿਹੜਾ ਬੀਜੇਪੀ ਦੀ ਜਿਹੜੀ ਐਮਪੀ Kangana Ranaut ਚੱਲ ਰਹੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ ਔਰ ਜਦੋਂ ਮਾਹੌਲ ਖਰਾਬ ਹੁੰਦਾ ਉਹਦਾ ਨੁਕਸਾਨ ਜਿਹੜਾ ਉਹ ਸਾਰਿਆਂ ਨੂੰ ਹੁੰਦਾ ਹੈਗਾ। ਬੀਜੇਪੀ ਦੀ।
ਤੇ ਕੰਗਨਾ ਦੇ ਬਿਆਨ ਤੇ ਸਿਆਸੀ ਘਮਾਸਾਨ ਜਿਹੜਾ ਹੈ ਉਹ ਵੱਧ ਚੁੱਕਿਆ ਹੈ। ਲਗਾਤਾਰ ਕਈ ਬੁਲਾਰਿਆਂ ਦੇ ਵੱਲੋਂ ਜਿਹੜਾ ਹੈ ਇਹਨਾਂ ਦੇ ਕੰਗਨਾ ਦੇ ਬਿਆਨ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਇੱਕ ਵਾਰ ਫਿਰ ਤੋਂ ਨੀਲ ਗਰਗ ਦੇ ਵੱਲੋਂ ਜਿਹੜਾ ਹੈ, ਆਪ ਦੇ ਬੁਲਾਰੇ ਨੀਲ ਗਰਗ ਦੇ ਵੱਲੋਂ ਕਿਹਾ ਗਿਆ ਕਿ ਕੰਗਨਾ ਦੇ ਬਿਆਨ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈ। ਕੰਗਨਾ ਪੰਜਾਬੀਆਂ ਨੂੰ ਅੱਤਵਾਦੀਆਂ ਕਹਿੰਦੀ ਨੇ ਤੇ ਲਗਾਤਾਰ ਜਿਹੜਾ ਹੈ ਉਹਨਾਂ ਦੇ ਇਹਨਾਂ ਦੇ ਅਜਿਹੇ ਬਿਆਨ ਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ।